ਅਮਲੋਹ ਦੇ ਪੀਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵੱਲੋਂ ਅੱਜ ਅਨੋਖੀ ਸ਼ੁਰੂਆਤ ਕਰਦੇ ਹੋਏ Midaymeel ਭੋਜਨ ਨੂੰ ਦੇਸੀ ਘੀ ਦੇ ਵਿੱਚ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਸਕੂਲ ਪ੍ਰਿੰਸੀਪਲ ਆਰ.ਕੇ. ਸ਼ਰਮਾ ਨੇ ਇਸ ਮੌਕੇ ਮੀਡੀਆ ਦੇ ਮੁਖਾਤਿਬ ਹੁੰਦਿਆਂ ਜਾਣਕਾਰੀ ਦਿੱਤੀ ਕਿ ਵਿਦਿਆਰਥਣਾਂ ਦੇ ਬੌਧਿਕ ਤੇ ਸਰੀਰਕ ਵਿਕਾਸ ਦੇ ਲਈ ਪੌਸ਼ਟਿਕ ਆਹਾਰ ਬੇਹੱਦ ਲਾਜ਼ਮੀ ਨੇ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਵਿਦਿਆਰਥਣਾਂ ਦੇ ਲਈ ਦੇਸੀ ਘਿਓ ਦੇ ਨਾਲ ਭੋਜਨ ਤਿਆਰ ਕਰਨ ਦੇ ਨਾਲ-ਨਾਲ ਸਲਾਦ ਆਦਿ ਵੀ ਸ਼ਾਮਲ ਕੀਤਾ ਜਾ ਰਿਹਾ ਹੈ।
ਜੈ ਸ਼੍ਰੀ ਰਾਧੇ। ਅੱਜ PM Shri Government Girl Senior Secondary School Amloh ਵਿਖੇ Midaymeel ਜੋ ਕਿ ਸਰਕਾਰ ਦੀ ਹਦਾਇਤਾਂ ਮੁਤਾਬਕ ਬਣਾਇਆ ਜਾ ਰਿਹਾ ਹੈ ਤੇ ਸਾਡੇ ਸਾਰੀ ਸੰਸਥਾ ਦੇ ਸਟਾਫ ਮੈਂਬਰ ਦੀ ਬਦੌਲਤ, ਐਸਐਮਸੀ ਕਮੇਟੀ ਦੀ ਬਦੌਲਤ ਇਹ ਫੈਸਲਾ ਲਿਆ ਗਿਆ, ਕਿਉਂਕਿ ਇਹ ਸਿਰਫ Midaymeel ਨਹੀਂ ਹੈ, ਇਹ ਮਾਤਾ ਵੈਸ਼ਨੋ ਦੇਵੀ ਦਾ ਲੰਗਰ ਹੈ। ਬਾਬੇ ਨਾਨਕ ਵੱਲੋਂ ਸ਼ੁਰੂ ਕੀਤਾ ਗਿਆ ਉਹ ਲੰਗਰ ਹੈ ਜਿਹੜਾ ਜਿਹੜਾ ਗਰੀਬ ਗੁਰਬਿਆਂ ਵਾਸਤੇ ਹੁੰਦਾ। ਇਹ ਸਾਡੇ ਬੱਚੇ ਵੀ ਜਿਹੜੇ ਹੈਗੇ ਆ, ਇਹਨਾਂ ਨੂੰ ਜਿਹੜਾ ਹੈਗਾ ਪੂਰੇ ਜਿਹੜਾ ਪੂਰਨ ਰੂਪ ਚ ਜਿਹੜਾ ਇਹਨਾਂ ਸਰੀਰ ਤੰਦਰੁਸਤ ਰਹੇ, ਪੌਸ਼ਟਿਕ ਭੋਜਨ ਜਿਹੜਾ ਦੇਣ ਵਾਸਤੇ ਅਸੀਂ ਉਪਰਾਲਾ ਕਰਿਆ ਵੀ Midaymeel ਜਿਹੜਾ ਹੈ ਅੱਜ ਤੋਂ ਜਿਹੜਾ ਦੇਸੀ ਘੀ ਦੇ ਜਿਹੜਾ ਬਣਨਾ ਸ਼ੁਰੂ ਹੋ ਗਿਆ, ਤਾਂ ਜੋ ਬੱਚੇ ਸਰੀਰਕ ਰੂਪ ਚ ਤੰਦਰੁਸਤ ਹੋਣ। ਜੇ ਤੰਦਰੁਸਤ ਹੋਣਗੇ, ਇਹਨਾਂ ਦਾ ਦਿਮਾਗ ਜਿਹੜੇ ਹੈਗੇ ਆ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰਨਗੇ, ਜਿਹਦੇ ਨਾਲ ਇਹ ਪੜ੍ਹਾਈ ਦੇ ਵਿੱਚ ਹੋਰ ਵੀ ਮੱਲਾਂ ਮਾਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦੇ 'ਚ ਹੋਰ ਅਮੈਂਡਮੈਂਟ ਕਰਨ ਜਾ ਰਹੇ ਹਾਂ। ਬੱਚਿਆਂ ਨੂੰ ਜਿੱਥੇ ਦੇਸੀ ਘੀ ਦੇ ਵਿੱਚ ਅਸੀਂ Midaymeel ਦੇਵਾਂਗੇ, ਉਹਦੇ 'ਚ ਇਸ ਤਰ੍ਹਾਂ ਦੇ ਇਹਨਾਂ ਦੇ ਅਚਾਰ ਅਤੇ ਜਿਹੜਾ ਸਲਾਦ ਦੀ ਜਿਹੜਾ ਅੱਗੇ ਨੂੰ ਅਸੀਂ ਪ੍ਰਬੰਧ ਕਰਨ ਜਾ ਰਹੇ ਹਾਂ, ਤਾਂ ਜੋ ਬੱਚਿਆਂ ਦਾ ਜਿਹੜਾ ਘਰ ਜਿਹਾ ਕਿਸੇ ਵੀ ਵਧੀਆ ਤੋਂ ਵਧੀਆ ਖਾਣਾ ਉਹ ਅਸੀਂ ਜਿਹੜਾ ਪ੍ਰੋਵਾਈਡ ਕਰ ਸਕੀਏ। ਇਸ ਦੇ ਨਾਲ ਹੀ ਸਾਡੀ ਜਿਹੜੀ ਸਾਰਿਆਂ ਦੀ ਐਸਐਮਸੀ ਕਮੇਟੀ, ਸਾਡੇ ਚੇਅਰਮੈਨ ਮੇਰੇ ਨਾਲ ਖੜੇ ਨੇ ਤੇ ਸਟਾਫ ਮੈਂਬਰ ਸੀ, ਇੱਕ ਹੋਰ ਵੀ ਅਸੀਂ ਪਹਿਲ ਅੱਜ ਦੇ ਦਿਨ ਅਸੀਂ ਕਰ ਰਹੇ ਹਾਂ ਵੀ ਬਹੁਤ ਸਾਰੇ ਬੱਚੇ ਅਜਿਹੇ ਨੇ, ਅਜਿਹੇ ਘਰਾਂ ਚੋਂ ਆਉਂਦੇ ਜਿਨ੍ਹਾਂ ਦੇ ਮਾਪੇ ਜਿਹੜੇ ਲੇਟ ਨਾਈਟ ਤੱਕ ਜਿਹੜੇ ਕੰਮ ਕਰਦੇ ਨੇ, ਮਜ਼ਦੂਰੀ ਕਰਦੇ ਨੇ ਘਰ ਪਰਿਵਾਰ ਚਲਾਉਣ ਵਾਸਤੇ। ਉਹ ਬੱਚੇ ਆਪਣਾ ਟਿਫਨ ਘਰ ਤੋਂ ਲੈ ਕੇ ਆਉਣ ਤੇ ਆਪਣਾ ਦੁਪਹਿਰ ਦਾ ਖਾਣਾ ਖਾ ਕੇ ਜਾਣ ਤੇ ਸ਼ਾਮ ਦਾ ਖਾਣਾ ਉਰੇ ਤੋਂ ਲੈ ਕੇ ਜਾਣ। ਇਹ ਸਾਰਿਆਂ ਵਾਸਤੇ ਓਪਨ ਹੈ। ਇਹ ਗੁਰੂ ਦਾ ਲੰਗਰ ਜਿਹੜਾ ਹੈਗਾ ਇਹ ਖਤਮ ਹੋਣ ਵਾਲਾ ਨਹੀਂ ਹੈਗਾ, ਇਹ ਨਿਰੰਤਰ ਚੱਲਣ ਵਾਲਾ ਹੈ। ਉਹਨਾਂ ਨੂੰ ਅਸੀਂ ਧਿਆਨ ਦੇ ਹੋਏ ਅੱਜ ਇਹ ਸ਼ੁਰੂ ਕਰਿਆ ਤੇ ਇਸ ਨੂੰ ਸ਼ੁਰੂ ਕਰਨ ਵਾਲੇ ਵੀ ਆਪਣਾ ਗੁਰੂ ਮਹਾਰਾਜ ਨੇ ਤੇ ਇਹਨੂੰ ਪੂਰਨ ਕਰਕੇ ਅੱਗੇ ਤੱਕ ਚੱਲਦਾ ਰੱਖਣ ਵਾਲੇ ਵੀ ਉਹ ਨੇ। ਅਸੀਂ ਤਾਂ ਉਹਨਾਂ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਇਹ ਲੰਗਰ ਜਿਹੜਾ ਹੈਗਾ ਇਸੇ ਤਰੀਕੇ ਨਾਲ ਵੱਧਦਾ ਫੁੱਲਦਾ ਰਹੇ। Thank you very
ਕਿੰਨੇ ਬੱਚਿਆਂ ਦਾ ਭੋਜਨ ਇੱਥੇ ਬਣਿਆ ਕਰੂ ਤੇ ਕੀ ਕੀ ਇਹਦੇ ਵਿੱਚ ਐਡ ਹੁੰਦੀ ਹੈ?
ਤਾਂ ਉਹਦੇ 'ਚ ਜਿਹੜਾ ਮੇਨ ਤਾਂ ਜਿਹੜਾ ਸਰਕਾਰ ਵੱਲੋਂ ਜਿਹੜਾ ਹੈਗਾ ਹਦਾਇਤ, ਅਸੀਂ Midaymeel ਦੀ ਮੀਨੂ ਤਾਂ ਉਹੀ ਹੈ, ਉਸ 'ਚ ਅਸੀਂ ਕੋਈ ਚੇਂਜ ਨਹੀਂ ਕਰ ਸਕਦੇ। ਉਹ 'ਚ ਐਡ ਔਨ ਇਹ ਹੈ ਵੀ ਜਿਹੜਾ ਸੀਗਾ ਉਹ 'ਚ ਦੇਸੀ ਘੀ ਐਡ ਕਰਿਆ ਹੈਗਾ। ਦੇਸੀ ਘੀ ਦੇ ਨਾਲ, ਕਿਉਂਕਿ ਸਰਦੀਆਂ ਦੇ ਦਿਨ ਹੈਗੇ ਆ ਤੇ ਦੇਸੀ ਘੀ ਹਰ ਇੱਕ ਨੂੰ ਜਿਹੜਾ ਹੈ ਬੱਚੇ ਨੂੰ ਜਿਹੜਾ, ਕਿਉਂ ਇਹ ਲੜਕੀਆਂ ਨੇ ਖਾਸ ਕਰਕੇ ਲੜਕੀਆਂ ਜਿਹੜੇ ਅਨੀਮੀਆ ਦੀ ਪ੍ਰੋਬਲਮ ਆ ਜਾਂਦੀ ਹੈ, ਖੂਨ ਦੀ ਜਿਹੜੀ ਬਲੱਡ ਦੀ ਪ੍ਰੋਬਲਮ ਹੁੰਦੀ ਹੈਗੀ ਹੈ, ਇਹ ਸਰੀਰਕ ਤੰਦਰੁਸਤੀ ਵਾਸਤੇ ਅਸੀਂ ਦੇਸੀ ਘੀ ਇਹਦੇ 'ਚ ਐਡ ਕਰਿਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਅਚਾਰ ਤੇ ਸਲਾਦ ਵੀ ਐਡ ਕਰਨ ਜਾ ਰਹੇ ਹਾਂ।
ਕਿੰਨੇ ਬੱਚਿਆਂ ਦਾ ਭੋਜਨ ਬਣਦਾ?
ਇੱਥੇ ਲਗਭਗ ਜਿਹੜਾ 200 ਬੱਚਿਆਂ ਦਾ ਜਿਹੜਾ ਭੋਜਨ ਇਸ ਤੇ ਬਣਦਾ।
ਅੱਜ ਇੱਕ ਤਾਂ ਪ੍ਰਿੰਸੀਪਲ ਸਾਹਿਬ ਔਰ ਪੂਰੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਬੱਚਿਆਂ ਲਈ। ਲੋਕ ਤਾਂ ਘਰਾਂ 'ਚ ਕੰਜਕਾਂ ਫੂਕਦੇ ਨੇ, ਪਰ ਅੱਜ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਔਰ ਸਾਡੀ ਸਰਕਾਰ ਵੱਲੋਂ ਵੀ ਇਹਨਾਂ ਪੂਰਾ ਸਹਿਯੋਗ ਦਿੱਤਾ ਜਾਊਗਾ। ਜਿਸ ਚੀਜ਼ ਦੀ ਲੋੜ ਪਊਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਸਾਡੀ ਸੰਸਥਾ ਪੀਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪ੍ਰਿੰਸੀਪਲ ਆਰ ਕੇ ਸ਼ਰਮਾ ਜੀ ਵੱਲੋਂ ਅੱਜ ਦੇਸੀ ਘਿਓ ਦਾ ਖਾਣਾ ਤਿਆਰ ਕੀਤਾ ਗਿਆ ਹੈ, ਜੋ ਕਿ ਬੱਚਿਆਂ ਦੀ ਸਿਹਤ ਲਈ ਬਹੁਤ ਜ਼ਰੂਰੀ ਹੈ ਤੇ ਅੱਗੇ ਕੋਸ਼ਿਸ਼ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮੁਬਾਰਕਾਂ ਦਿੰਦੇ ਹਾਂ, ਜਿਨ੍ਹਾਂ ਨੇ ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਇਹ ਖਾਣਾ ਤਿਆਰ ਕਰਵਾਇਆ ਤੇ ਅਸੀਂ ਹੋਰ ਵੀ ਵੱਧ ਤੋਂ ਵੱਧ ਇਹਦੇ ਵਿੱਚ ਵਧੀਆ ਕਰਨ ਦੇ ਉਪਰਾਲੇ ਕਰਾਂਗੇ ਤੇ ਇਹਨਾਂ ਨੂੰ ਅਸੀਂ ਪੂਰਾ ਪੂਰਾ ਸਹਿਯੋਗ ਦੇਵਾਂਗੇ ਤਾਂ ਕਿ ਸਾਡੀਆਂ ਬੱਚੀਆਂ ਤੰਦਰੁਸਤ ਰਹਿਣ ਤੇ ਵਧੀਆ ਆਪਣਾ ਤਰੱਕੀ ਕਰਨ ਤੇ ਵਧੀਆ ਪੜ੍ਹਨ, ਸਿਹਤਮੰਦ।
ਹੋਰ ਵੀ ਅਜਿਹਾ ਸਕੂਲ ਹੈ ਜਿੱਥੇ ਦੇਸੀ ਘੀ ਦਾ ਭੋਜਨ ਬਣਦਾ ਹੋਵੇ?
ਹਾਂਜੀ, ਬਣਦਾ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਰੈਣਗੜ੍ਹ, ਟਿੱਬੀ, ਤੰਦਾਵੱਦਾ, ਫਰਜੁੱਲਾਪੁਰ, ਹੋਰ ਵੀ ਕਈ ਸਕੂਲ ਹੈ ਜਿਨ੍ਹਾਂ ਵਿੱਚ ਦੇਸੀ ਘਿਓ ਦਾ ਖਾਣਾ ਬਣਦਾ ਹੈ। ਇਹਨਾਂ ਨੇ ਹੀ, ਇਹਨਾਂ ਦੇ ਸ਼੍ਰੀ ਆਰ ਕੇ ਸ਼ਰਮਾ ਜੀ ਦੀ ਬਦੌਲਤ ਹੀ ਸ਼ੁਰੂ ਹੋਇਆ ਹੈ।
ਤੇ ਮੈਨੂੰ ਇਹ ਦੱਸਦੇ ਹੋਏ ਬੜੀ ਜਿਹੜੀ ਹੈ ਮਾਣ ਵੀ ਮਹਿਸੂਸ ਹੁੰਦਾ ਹੈ ਕਿ ਰਾਧਾ ਰਾਣੀ ਦੇ ਅਸ਼ੀਰਵਾਦ ਦੀ ਬਦੌਲਤ ਮੈਂ ਆਪਣੇ ਪ੍ਰਿੰਸੀਪਲ ਕੈਰੀਅਰ ਦੀ ਸ਼ੁਰੂਆਤ ਤਲਵਣ ਜਲੰਧਰ ਤੋਂ ਕੀਤੀ ਸੀ ਤੇ ਉਸ ਸਕੂਲ ਵਿੱਚ ਪਹਿਲਾ Midaymeel ਦੇਸੀ ਘੀ 'ਚ ਬਣਿਆ। ਉਸ ਤੋਂ ਬਾਅਦ ਨਾਰਾਇਣਗੜ੍ਹ, ਫਤਿਹਗੜ੍ਹ ਡਿਸਟ੍ਰਿਕਟ ਦੇ ਵਿੱਚ, ਉਸ ਤੋਂ ਬਾਅਦ ਫਰਜੂਲਾਪੁਰ ਤੇ ਟਿੱਬੀ ਤੇ ਹੁਣ ਜਿਹੜਾ ਹੈਗਾ ਇਹ school Government Girls Senior Secondary School Amloh ਵਿਖੇ ਮੇਰੇ ਸਾਰੇ ਸਕੂਲਾਂ ਵਿੱਚ ਹੀ ਦੇਸੀ ਘੀ 'ਚ ਬੱਚਿਆਂ ਨੂੰ ਜਿਹੜਾ ਖਾਣਾ ਤਿਆਰ ਕਰਕੇ ਦਿੱਤਾ ਜਾਂਦਾ ਹੈ। ਉਹਦਾ ਮਾਣ ਜਿਹੜਾ ਹੈਗਾ ਮੈਨੂੰ ਆਪਣਾ ਰਾਧਾ ਰਾਣੀ ਵੱਲੋਂ ਮਿਲਿਆ ਤੇ
Bureau report, Prime Today TV.
Bureau report, prime today TV.